ਸ਼ੁਕਰ ਹੈ ਮੌਸਮ ਥੋੜਾ ਵਧੀਆ ਹੋਇਆ, ਅੰਦਰ ਏਸੀਆਂ 'ਚ ਬੈਠੇ ਰਹੀਦਾ, ਹੁਮਸ ਹੁਮਸ ਹੋਇਆ ਹੋਇਆ ਸੀ।
Majboori, ਇਹਦੀ ਮਜਬੂਰੀ ਨੂੰ ਸਮਝੋ।
ਹੁਣ ਤੇ ਹਵਾ ਬਹੁਤ ਵਧੀਆ ਚੱਲ ਗਈ, ਮਜ਼ਾ ਆ ਗਿਆ ਬਾਹਰ ਆ ਕੇ। ਪਤਾ ਲੱਗਦਾ ਨਾ ਬਾਹਰ ਕੋਈ ਮੌਸਮ ਵਧੀਆ ਹੈ।
ਆਂਟੀ ਜੀ।
ਸੋਨੀਆ, ਆਇਆ ਆਇਆ ਪੁੱਤਰ, ਲੰਘ ਗਿਆ, ਆਇਆ
ਹਾਂਜੀ,
ਆਇਆ ਆਇਆ। ਸੁਣਾ, ਠੀਕ ਹੈ?
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਪੁੱਤਰ, ਠੀਕ ਹੈ?
ਹਾਂਜੀ,
ਆਇਆ, ਬਹਿ ਜਾ, ਆਇਆ, ਬੈਠ ਜਾ। ਮੈਂ ਵੀ ਬਾਹਰ ਖੜੀ ਸੀ, ਮੈਂ ਕਿਹਾ ਮੌਸਮ ਬੜਾ ਵਧੀਆ। ਬਹਿ ਜਾ, ਬਹਿ ਜਾ ਪੁੱਤਰ, ਆਇਆ ਆਇਆ, ਬਹਿ ਜਾ, ਇੱਥੇ ਬੈਠ ਜਾ, ਆਇਆ। ਸੁਣਾ ਸੋਨੀਆ, ਤੇਰੀ ਸੱਸ ਦਾ ਕੀ ਹਾਲ ਹੈ? ਤੇਰੀ ਸੱਸ ਤਾਂ ਦਿਸਦੀ ਨਹੀਂ ਹੁਣ।
ਠੀਕ ਆ ਆਂਟੀ ਜੀ। ਆਂਟੀ ਜੀ, ਉਹਨਾਂ ਨੂੰ ਸ਼ੂਗਰ ਹੈ ਨਾ, ਤੇ ਫਿਰ ਉਹ ਘੱਟ ਹੀ ਬਾਹਰ ਨਿਕਲਦੇ ਆ।
ਅੱਛਾ ਪੁੱਤ, ਜੇ ਸ਼ੂਗਰ ਹੈ ਤੇ ਉਹਨਾਂ ਬਾਹਰ ਕੱਢਿਆ ਕਰੋ, ਬੰਦਾ ਚੱਕਰ ਚੁੱਕਰ ਲਾਉਂਦਾ, ਕੋਈ ਸੈਰ ਕਰ ਲੈਂਦਾ। ਵੇ ਮੌਸਮ ਕਿੰਨਾ ਵਧੀਆ ਇਸ ਵੇਲੇ ਹੋਇਆ ਹੈ।
ਆਂਟੀ ਜੀ, ਮੈਂ ਤਾਂ ਉਹਨਾਂ ਨੂੰ ਬੜਾ ਸਮਝਾਉਂਦੀ ਹਾਂ ਕਿ ਤੁਸੀਂ ਬਾਹਰ ਨਿਕਲਿਆ ਕਰੋ, ਕਿਸੇ ਨੂੰ ਮਿਲਿਆ ਗਿਲਿਆ ਕਰੋ, ਪਰ ਉਹ ਵੀ ਮਜਬੂਰ ਨੇ ਆਂਟੀ ਜੀ, ਉਹਨਾਂ ਦਾ ਹੁਣ ਸਰੀਰ ਨਹੀਂ ਜੇ ਮੰਨਦਾ।
ਨਹੀਂ ਪੁੱਤ, ਸਰੀਰ ਤੇ ਇੰਝ ਹੀ ਰਹਿੰਦੇ ਆ। ਹੁਣ ਮੇਰੇ ਵੇਖ, ਮੇਰੇ ਗੋਡੇ ਵੀ ਨਹੀਂ ਕੰਮ ਕਰਦੇ, ਪਰ ਹਿੰਮਤ ਨਹੀਂ ਹਾਰਨੀ ਚਾਹੀਦੀ ਬੰਦੇ ਨੂੰ, ਐਕਟਿਵ ਰਹਿੰਦਾ ਬੰਦਾ ਥੋੜਾ।
ਆਂਟੀ, ਹਿੰਮਤ ਵੀ ਤੇ ਤਾਂ ਹੀ ਆਉਂਦੀ ਹੈ ਨਾ, ਜੇ ਇਨਸਾਨ ਨੂੰ ਕੋਈ ਮਜਬੂਰੀ ਨਾ ਹੋਵੇ ਤੇ।
ਇਹੋ ਜਿਹੀਆਂ ਕਿਹੜੀਆਂ ਮਜਬੂਰੀਆਂ ਆ ਗਈਆਂ?
ਆਂਟੀ ਜੀ, ਘਰਾਂ ਦੀਆਂ ਸੌ ਮਜਬੂਰੀਆਂ ਹੁੰਦੀਆਂ, ਬਾਹਰ ਸਾਰਿਆਂ ਨੂੰ ਨਹੀਂ ਦੱਸੀਆਂ ਜਾਂਦੀਆਂ। ਨਾਲੇ ਤੁਹਾਨੂੰ ਪਤਾ ਹੀ ਆ ਕਿ ਪ੍ਰੈਟੀ ਦਾ ਵੀ ਕੰਮ ਨਹੀਂ ਇੰਨਾ ਹੈਗਾ।
ਨਹੀਂ, ਮਜਬੂਰੀਆਂ ਤੇ ਇਸ ਤਰ੍ਹਾਂ ਹੀ ਰਹਿੰਦੀ ਹੈ। ਮੈਂ ਤੈਨੂੰ ਦੱਸ, ਤੂੰ ਆਪਣੀ ਸੱਸ ਨੂੰ ਕਹਿ ਬਦਾਮ ਖਾਇਆ ਕਰੇ, ਕਾਜੂ ਖਾਇਆ ਕਰੇ। ਅੱਜ ਕੱਲ੍ਹ ਆਨਲਾਈਨ ਬੜੇ ਤੇਲ ਮਿਲਦੇ, ਬੜੇ ਵਧੀਆ ਮਾਲਿਸ਼ ਮੁਲਿਸ਼ ਕਰਨ ਨੂੰ। ਜੇ ਤੂੰ ਕਹੇਂਗੀ ਦੇ, ਮੈਂ ਮੰਗਵਾਉਂਦੀ ਰਹਿੰਦੀ ਹਾਂ। ਜੇ ਤੂੰ ਕਹੇਂਗੀ ਮੈਂ ਤੁਹਾਨੂੰ ਵੀ ਮੰਗਾ ਦਾਂਗੀ, ਖਰਚਾ ਤੁਸੀਂ ਦੇ ਦੇਣਾ ਜੋ ਹੋਏਗਾ।
ਕੋਈ ਗੱਲ ਨਹੀਂ ਆਂਟੀ ਜੀ, ਇਹ ਜਿਹੜੀਆਂ ਮਜਬੂਰੀਆਂ ਨੇ ਨਾ, ਇਹ ਸਾਨੂੰ ਉਸ ਮਾਲਕ ਨੇ ਪਾਈਆਂ, ਤੇ ਜੇ ਉਹ ਮਾਲਕ ਚਾਹੇਗਾ ਨਾ ਤੇ ਸਾਡਾ ਇਹ ਵੀ ਵੇਲਾ ਆ ਜਾਏਗਾ, ਅਸੀਂ ਵੀ ਸਾਰਾ ਸਮਾਨ ਮੰਗਾ ਲਿਆ ਕਰਾਂਗੇ। ਪਰ ਆਂਟੀ ਜੀ, ਮੈਂ ਇਸ ਵੇਲੇ ਕੋਈ ਬੜੇ ਜ਼ਰੂਰੀ ਕੰਮ ਲਈ ਤੁਹਾਡੇ ਕੋਲ ਆਈ ਹਾਂ।
ਜ਼ਰੂਰੀ ਕੰਮ? ਉਹ ਕਿਹੜਾ ਕੰਮ ਹੈ?
ਹਾਂਜੀ ਆਂਟੀ ਜੀ।
ਇਹ ਕੀ ਸੋਨੀਆ?
ਆਂਟੀ ਜੀ, ਇਹ ਉਹੀ ਚੂੜੀ ਹੈ। ਮੇਰੇ ਦਾਦੀ ਸੱਸ ਜਦੋਂ ਪੂਰੇ ਹੋਏ ਸੀ ਨਾ, ਉਹਨਾਂ ਨੇ ਪਹਿਲਾਂ ਮੈਨੂੰ ਚੂੜੀ ਦਿੱਤੀ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਇਹ ਚੂੜੀ ਪੁੱਤਰ ਸਾਡੀ ਖਾਨਦਾਨੀ ਚੂੜੀ ਹੈ, ਇਹਨੂੰ ਸੰਭਾਲ ਕੇ ਰੱਖੀ। ਪਰ ਮੇਰੀ ਬੜੀ ਵੱਡੀ ਇਸ ਵੇਲੇ ਮਜਬੂਰੀ ਹੈ ਆਂਟੀ ਜੀ, ਮੈਂ ਬੜੀ ਮਜਬੂਰ ਹੈਗੀ ਹਾਂ ਇਸ ਵੇਲੇ।
ਨਹੀਂ, ਹੁਣ ਕਾਹਦੀ ਮਜਬੂਰੀ ਹੈ? ਜਦੋਂ ਦੀ ਆਈ ਤੇ ਮਜਬੂਰੀ ਉਹ ਕਰੀ ਜਾਂਦੀ ਪਈ ਹੈ। ਹੁਣ ਕਾਹਦੀ ਮਜਬੂਰੀ ਹੈ ਪੈ ਗਈ ਹੈ?
ਆਂਟੀ ਜੀ, ਮੈਂ ਤੁਹਾਨੂੰ ਦੱਸਿਆ ਨਾ, ਪ੍ਰੈਟੀ ਦਾ ਇੰਨਾ ਕੰਮ ਨਹੀਂ ਹੈਗਾ, ਮੈਂ ਬੜੀ ਮਜਬੂਰ ਹਾਂ। ਮੇਰੇ ਮੰਮੀ ਬਹੁਤ ਬਿਮਾਰ ਹੈਗੇ ਆਂਟੀ ਜੀ।
ਤੇਰੇ ਸੱਸ?
ਨਹੀਂ ਆਂਟੀ ਜੀ, ਮੇਰੀ ਆਪਣੀ ਮਾਂ।
ਹਾਂ। ਅੱਛਾ।
ਉਹ ਠੀਕ ਨਹੀਂ ਗੇ, ਡਾਕਟਰ ਨੇ ਉਹਨਾਂ ਦਾ ਆਪਰੇਸ਼ਨ ਕਿਹਾ ਵਾ। ਤੁਹਾਨੂੰ ਪਤਾ ਹਸਪਤਾਲਾਂ ਵਿੱਚ ਦਵਾਈਆਂ ਦਾ, ਟੈਸਟਾਂ ਦਾ ਖਰਚਾ ਬਹੁਤ ਜ਼ਿਆਦਾ ਹੁੰਦਾ ਤੇ ਸਾਡੇ ਕੋਲ ਵੀ ਇੰਨੇ ਪੈਸੇ ਨਹੀਂ ਗੇ ਕਿ ਮੈਂ ਆਪਣੀ ਮਾਂ ਦੀ ਮਦਦ ਕਰ ਸਕਾਂ।
ਅੱਛਾ।
ਤੇ ਇਹ ਜਿਹੜੀ ਚੂੜੀ ਆ ਨਾ, ਇਹ ਮੇਰੇ ਦਾਦੀ ਸੱਸ ਜੀ ਨੇ ਮੈਨੂੰ ਦਿੱਤੀ ਹੈ। ਇਹ ਤੇ ਉਹਨਾਂ ਦਾ ਆਸ਼ੀਰਵਾਦ ਹੈਗਾ ਆਂਟੀ ਜੀ। ਪਰ ਮੈਂ ਹਾਲਾਤਾਂ ਦੀ ਮਾਰੀ ਹੋਈ, ਮੇਰੇ ਕਰਮਾਂ ਦੀਆਂ ਮਜਬੂਰੀਆਂ, ਮੈਨੂੰ ਆਪਣੀ ਮਾਂ ਨੂੰ ਬਚਾਉਣ ਵਾਸਤੇ ਇਹ ਚੂੜੀ ਤੁਹਾਡੇ ਕੋਲ ਗਿਰਵੀ ਰੱਖਣੀ ਪੈ ਜਾਂਦੀ ਆ।
ਤੇਰੀ ਸੱਸ ਨੂੰ ਪਤਾ ਇਸ ਗੱਲ ਦਾ?
ਹਾਂਜੀ, ਉਹਨਾਂ ਨੇ ਮੈਨੂੰ ਕਿਹਾ, ਪੁੱਤ ਇਹ ਚੂੜੀ ਵੇਚੀ ਨਾ, ਇਹਨੂੰ ਕਿਤੇ ਗਹਿਣੇ ਰੱਖ ਦੇ ਇਸ ਚੂੜੀ ਨੂੰ। ਉਸ ਵੇਲੇ ਮੈਨੂੰ ਤੁਹਾਡਾ ਖਿਆਲ ਆਇਆ ਆਂਟੀ, ਤੁਸੀਂ ਤੇ ਸ਼ਾਹਾਂ ਦੇ ਘਰ ਚੋਂ ਹੈਗੇ ਹੋ। ਮੇਰੀ ਚੂੜੀ ਆਪਣੇ ਕੋਲ ਗਿਰਵੀ ਰੱਖ ਲਓ, ਮੈਨੂੰ ਸਿਰਫ ਪੰਜਾਹ ਹਜ਼ਾਰ ਦੀ ਲੋੜ ਆ ਆਂਟੀ। ਤੁਸੀਂ ਇਹ ਚੂੜੀ ਰੱਖ ਲਓ, ਮੈਨੂੰ ਪੰਜਾਹ ਹਜ਼ਾਰ ਦੇ ਦਿਓ, ਮੇਰੀ ਮਾਂ ਬਚ ਜਾਏਗੀ ਆਂਟੀ ਜੀ, ਮੇਰੀ ਮਾਂ ਬਚ ਜਾਏਗੀ।
ਤੇ ਤੁਸੀਂ ਵੇਚ ਹੀ ਦਿਓ ਸਗੋਂ ਇਹਨੂੰ।
ਆਂਟੀ, ਮੈਂ ਤੁਹਾਨੂੰ ਦੱਸਿਆ, ਇਹ ਮੇਰੇ ਵੱਡਿਆਂ ਦਾ ਆਸ਼ੀਰਵਾਦ ਹੈ। ਹਾਏ, ਮੈਂ ਆਸ਼ੀਰਵਾਦ ਕਿੱਥੇ ਵੇਚ ਆਵਾਂ ਆਂਟੀ। ਤੁਸੀਂ ਇਹ ਚੂੜੀ ਆਪਣੇ ਕੋਲ ਗਹਿਣੇ ਰੱਖ ਲਓ, ਮੇਰੇ ਕੋਲ ਜਦੋਂ ਪੈਸੇ ਹੋਣਗੇ ਨਾ, ਮੈਂ ਕਮੇਟੀ ਪਾ ਕੇ ਤੁਹਾਡੀ ਇੱਕ ਇੱਕ ਪਾਈ ਚੁਕਾ ਦਾਂਗੀ ਤੇ ਆਪਣੀ ਚੂੜੀ ਮੈਂ ਤੁਹਾਡੇ ਕੋਲੋਂ ਲੈ ਜਾਵਾਂਗੀ ਆਂਟੀ ਜੀ।
ਦੇਖ ਸੋਨੀਆ, ਮੈਂ ਤੇ ਪਹਿਲਾਂ ਸੁਨਿਆਰੇ ਨੂੰ ਦਿਖਾਵਾਂਗੀ ਇਹਦਾ ਕੀ ਮੁੱਲ ਹੈ। ਮੈਂ ਪੈਸੇ ਦੇ ਮਾਮਲੇ ਕਿਸੇ ਤੇ ਵਿਸ਼ਵਾਸ ਨਹੀਂ ਕਰਦੀ, ਤੇ ਮੈਂ ਦਿਖਾਨੀ ਆ ਪਹਿਲਾਂ, ਜੋ ਮੁੱਲ ਪਏਗਾ ਤੇ ਤੁਹਾਨੂੰ ਮੈਂ ਉਸ ਹਿਸਾਬ ਨਾਲ ਦੇ ਦਾਂਗੀ ਪੈਸੇ।
ਆਂਟੀ ਜੀ, ਸੁਨਿਆਰੇ ਕੋਲ ਜਾਣਾ ਤੁਸੀਂ ਇਹ ਚੂੜੀ ਲੈ ਕੇ?
ਆਹੋ।
ਆਂਟੀ ਜੀ, ਇਹ ਚੂੜੀ ਖਾਲਸ ਸੋਨਾ ਹੈਗੀ ਆ, ਇਹ ਚੂੜੀ ਨਕਲੀ ਨਹੀਂ ਹੈਗੀ ਆਂਟੀ ਜੀ।
ਉਹ ਤਾਂ ਤੇਰੇ ਕਹਿਣ ਤੇ ਥੋੜੀ ਗੱਲ ਹੈ ਬੰਨੀ। ਸੁਨਿਆਰੇ ਦਿਖਾਵਾਂਗੀ, ਜੋ ਮੁੱਲ ਪਏਗਾ ਪਰਚੀ ਬਣਾਵਾਂਗੀ ਤੇ ਫੇਰ ਤੈਨੂੰ ਪੈਸੇ ਉਸ ਹਿਸਾਬ ਨਾਲ ਦੇਵਾਂਗੀ।
ਚਲੋ ਠੀਕ ਆ ਆਂਟੀ ਜੀ।
ਮੈਂ ਵੀ ਤੁਹਾਡੇ ਨਾਲ ਚੱਲਦੀ ਹਾਂ।
ਨਹੀਂ, ਤੂੰ ਕੀ ਕਰਨਾ ਜਾ ਕੇ, ਤੂੰ ਅੰਦਰ ਬੈਠ, ਤੂੰ ਅੰਦਰ ਬੈਠ ਤੇ ਦੇ ਮੈਨੂੰ, ਮੈਂ ਮੁੱਲ ਪਵਾਉਣੀ ਹੈ ਜਾ ਕੇ। ਇਸ ਤਰ੍ਹਾਂ ਨਹੀਂ ਮੈਂ ਦੇਣੇ ਪੈਸੇ।
ਇੰਨੀ ਦੇਰ ਹੋ ਗਈ ਆ, ਮੈਂ ਘਰ ਆ ਕੇ ਬੈਠਾ ਵਾਂ ਤੇ ਮੰਮੀ ਨੂੰ ਇਹ ਨਹੀਂ ਹੈਗਾ ਕਿ ਪੁੱਛ ਲਾਂ ਕਿ ਕੁਝ ਖਾਣਾ ਤੇ ਨਹੀਂ ਆ। ਮੰਮੀ, ਮੰਮੀ ਕਿੱਥੇ ਜੇ? ਮੰਮੀ!
ਇਹ ਤੇ ਸਾਹਿਲ ਦੀਆਂ ਆਵਾਜ਼ਾਂ। ਲੱਗਦਾ ਸਾਹਿਲ ਨੂੰ ਪਤਾ ਨਹੀਂ ਕਿ ਉਹਦੇ ਮੰਮੀ ਕੰਮ ਗਏ ਹੋਏ ਆ। ਮੈਂ ਜਾ ਕੇ ਪੁੱਛਾਂ ਸਾਹਿਲ ਨੂੰ। ਚੱਲ ਮੈਂ ਪੁੱਛ ਹੀ ਲੈਂਦੀ ਹਾਂ, ਵਿਚਾਰੇ ਨੂੰ ਕੋਈ ਕੰਮ ਹੀ ਨਾ ਹੋਵੇ।
ਉਹ ਮੰਮੀ, ਘੱਟੋ ਘੱਟ ਆਵਾਜ਼ ਤਾਂ ਦੇ ਦਿਓ ਕਿ ਘਰ ਵਿੱਚ ਹੈਗੇ ਜੇ ਕਿ ਨਹੀਂ। ਭਾਬੀ ਤੁਸੀਂ?
ਹਾਂ ਸਾਹਿਲ, ਮੈਂ।
ਉਹ ਭਾਬੀ, ਮੰਮੀ ਕਿੱਥੇ ਆ?
ਸਾਹਿਲ, ਮੰਮੀ ਤੇ ਕੰਮ ਗਏ ਹੋਏ ਆ।
ਕੰਮ ਗਏ ਆ?
ਹਾਂਜੀ।
ਕਿੱਥੇ ਗਏ ਮੰਮੀ?
ਉਹ ਸੁਨਿਆਰੇ ਕੋਲ ਗਏ ਸਾਹਿਲ।
ਸੁਨਿਆਰੇ ਕੋ ਕੀ ਕਰਨ ਗਏ ਹੋ?
ਮੈਂ ਨਾ ਆਪਣੀ ਚੂੜੀ ਲਿਆਂਦੀ ਸੀ ਉਹਨਾਂ ਕੋਲ ਗਿਰਵੀ ਰੱਖਣ ਵਾਸਤੇ, ਉਹ ਚੂੜੀ ਦਾ ਮੁੱਲ ਪਵਾਉਣ ਗਏ ਆ।
ਅੱਛਾ ਅੱਛਾ,
ਹਾਂ।
ਚਲੋ ਠੀਕ ਆ। ਮੈਂ ਤਾਂ ਮੈਨੂੰ ਤਾਂ ਲੱਗਾ ਸੀ ਮੰਮੀ ਘਰੇ ਹੀ ਆ।
ਨਹੀਂ ਨਹੀਂ, ਕੁਝ ਚਾਹੀਦਾ ਤੇ ਨਹੀਂ ਸਾਹਿਲ?
ਨਹੀਂ ਨਹੀਂ ਨਹੀਂ, ਕੁਛ ਨਹੀਂ ਚਾਹੀਦਾ।
ਚਲੋ ਠੀਕ ਆ, ਬੈਠੋ ਤੁਸੀਂ, ਕੋਈ ਨਹੀਂ।
ਮੰਮੀ ਸੁਨਿਆਰੇ ਕੋ ਕੀ ਕਰਨ ਗਏ ਆ? ਨਾਲੇ ਇਹਨਾਂ ਦੀ ਚੂੜੀ ਦਾ ਮੁੱਲ ਮੰਮੀ ਕੋ ਪਾਉਣ ਗਏ ਆ।
ਆਂਟੀ ਜੀ, ਆ ਗਏ ਤੁਸੀਂ?
ਹਾਂ ਹਾਂ, ਆ ਗਈ ਬੇਟੇ।
ਬੈਠੋ, ਮੈਂ ਤੁਹਾਡੇ ਲਈ ਪਾਣੀ ਲਿਆਵਾਂ।
ਨਹੀਂ, ਪਾਣੀ ਦੀ ਮੈਨੂੰ ਲੋੜ ਕੋਈ ਨਹੀਂ ਗੀ।
ਆਂਟੀ ਜੀ, ਬਣਿਆ ਕੰਮ?
ਬਣਿਆ ਹੀ ਤੇ ਤੇਰੇ ਤੇ ਇਹ 'ਚ ਖੋਟ ਹੀ ਬੜੀ ਹੈ। ਅਠਾਰਾਂ ਕੈਰਟ ਦਾ ਸੋਨਾ ਹੈਗਾ ਹੀ ਸਾਰਾ, ਤੇ ਉਹ ਕਹਿੰਦੇ ਤੇ ਇੰਨਾ ਮੁੱਲ ਨਹੀਂ ਇਹਦਾ ਪੈਣਾ, ਤੇ ਬਥੇਰਾ ਉਹਨੂੰ ਕਿਹਾ ਪਰ ਮੰਨਿਆ। ਇਹਦਾ ਨਾ ਤੀਹ ਪੈਂਤੀ ਹਜ਼ਾਰ ਤੋਂ ਵੱਧ ਨਹੀਂ ਉਹ ਮਿਲਣਾ।
ਤੀਹ ਪੈਂਤੀ ਹਜ਼ਾਰ ਆਂਟੀ ਜੀ?
ਹਾਂ, ਇਹਦਾ ਇੰਨਾ ਕੀ ਮਿਲਣਾ।
ਨਹੀਂ ਨਹੀਂ ਆਂਟੀ ਜੀ, ਮੈਨੂੰ ਪੈਂਤੀ ਹਜ਼ਾਰ ਨਹੀਂ ਚਾਹੀਦਾ, ਮੈਨੂੰ ਪੰਜਾਹ ਹਜ਼ਾਰ ਚਾਹੀਦੇ ਆਂਟੀ ਜੀ।
ਪੁੱਤ, ਤੇਰੀ ਗੱਲ ਤਾਂ ਠੀਕ ਹੈ, ਪਰ ਇਹ ਵੇਖ, ਮੈਂ ਪਰਚੀ ਬਣਵਾ ਕੇ ਲਿਆਈ ਆਂ, ਐਵੇਂ ਥੋੜ੍ਹੀ ਕਹਿਣੀ ਪਈ ਆ। ਇਹ ਵੇਖ ਲੈ, ਪਰਚੀ ਵੇਖ ਲੈ ਤੂੰ, ਤੇ ਮੈਂ ਨਜਾਇਜ਼ ਥੋੜ੍ਹੀ ਰੱਖ ਲੈਣਾ, ਨਾ ਮੈਂ ਨਜਾਇਜ਼ ਪੈਸੇ ਦੇ ਸਕਦੀ। ਇਹਦੇ ਇੰਨੇ ਹੀ ਬਣਨੇ ਈ। ਸਾਰੀ ਖੋਟ ਹੈਗੀ। ਕਹਿੰਦਾ ਕਿੰਨੇ ਪਰਸੈਂਟ ਤੇਰੇ 'ਚ ਖੋਟ ਹੈ? ਅਠਾਰਾਂ ਕੈਰਟ ਦਾ ਹੈਗਾ ਸੋਨਾ ਤੇਰਾ।
ਆਂਟੀ ਜੀ, ਮੈਂ ਇਸ ਵੇਲੇ ਇੰਨੀ ਕੁ ਮਜਬੂਰ ਆ ਨਾ, ਤੁਸੀਂ ਜੋ ਵੀ ਕਹੋਗੇ ਨਾ, ਮੈਨੂੰ ਅੱਖਾਂ ਬੰਦ ਕਰਕੇ ਤੁਹਾਡੇ ਤੇ ਭਰੋਸਾ ਕਰਨਾ ਪੈਣਾ।
ਇਸ ਤੋਂ ਇਲਾਵਾ ਸੋਨੀਆ ਕੋਈ ਹੱਲ ਨਹੀਂ ਆਈ ਹੋਰ।
ਆਂਟੀ ਜੀ, ਜੇ ਕੋਈ ਹੱਲ ਨਹੀਂ ਨਾ ਹੈਗਾ, ਤੁਸੀਂ ਮੈਨੂੰ ਆਪਣੇ ਕੋਲੋਂ ਪੰਦਰਾਂ ਹਜ਼ਾਰ ਵੱਧ ਦੇ ਦਿਓ। ਮੈਨੂੰ ਪੰਜਾਹ ਹਜ਼ਾਰ ਰੁਪਏ ਦੀ ਲੋੜ ਆ ਆਂਟੀ ਜੀ।
ਇੰਨਾ ਸਿਆਪਾ ਕਰਨਾ, ਤੂੰ ਵੇਚ ਹੀ ਦੇ ਪਰੇ।
ਨਹੀਂ ਆਂਟੀ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਇਹ ਇੱਕ ਸੋਨੇ ਦਾ ਗਹਿਣਾ ਨਹੀਂ ਗਾ, ਮੇਰੇ ਵੱਡਿਆਂ ਦੀਆਂ ਅਸੀਸਾਂ ਹੈਗੀਆਂ ਦੇ ਵਿੱਚ। ਮੈਂ ਇਹਨੂੰ ਵੇਚ ਨਹੀਂ ਸਕਦੀ ਆਂਟੀ, ਤਾਂ ਹੀ ਤੇ ਮੈਂ ਤੁਹਾਡੇ ਕੋਲ ਆਈ ਹਾਂ।
ਵੇਖ, ਇਹਦਾ ਪੈਂਤੀ ਹਜ਼ਾਰ ਮੁੱਲ ਪਿਆ ਈ ਤੇ ਮੈਂ ਤੈਨੂੰ ਫੇਰ ਹੀ ਪੰਜ ਹਜ਼ਾਰ ਵੱਧ ਦੇਣੀ ਪਈ ਆ, ਚਾਲੀ ਹਜ਼ਾਰ ਦੇਣੀ। ਮੈਂ ਤਾਂ ਕਹਿੰਦੀ ਤੂੰ ਵੇਚ ਹੀ ਦੇ ਤੇ ਚੰਗਾ ਹੀ।
ਨਹੀਂ ਆਂਟੀ ਜੀ, ਨਹੀਂ, ਮੈਂ ਇਹਨੂੰ ਵੇਚ ਨਹੀਂ ਸਕਦੀ ਆਂਟੀ ਜੀ।
ਚੱਲ ਫਿਰ ਮੈਂ ਮੁੰਡੇ ਨਾਲ ਸਲਾਹ ਕਰਨੀ ਆ, ਹੈਂ, ਦੱਸਣੀ ਆ ਤੁਹਾਨੂੰ। ਬਹਿ ਜਾ ਤੂੰ, ਦੱਸਣੀ।
ਉਹ ਮੰਮੀ ਕਿੱਥੇ ਚਲ ਗਏ ਸੀ? ਤੁਹਾਨੂੰ ਪਤਾ ਤੇ ਆ ਮੈਨੂੰ ਇੰਨੀ ਭੁੱਖ ਲੱਗੀ ਹੁੰਦੀ ਤੇ ਤੁਸੀਂ ਮੈਂ ਕਹਿੰਦਾ ਲੋਕਾਂ ਦੇ ਕੰਮ ਕਰਨੋਂ।
ਆ ਗਈ, ਆ ਗਈ ਐ। ਇਹ ਵੇਖ, ਮੈਂ ਤੇਰੇ ਲਈ ਕਿੰਨਾ ਫਾਇਦੇ ਸੌਦਾ ਲਿਆਈ ਐ, ਫੜ। ਇਹ ਵੇਖ, ਚੂੜੀ ਸੋਹਣੀ ਹੈ ਨਾ, ਨਿੱਗਰ ਕਿੰਨੀ, ਚਮਕ ਦੇਖ ਇਹਦੀ ਚਮਕ।
ਉਹ ਮੰਮੀ ਚੂੜੀ ਤੇ ਸੋਹਣੀ ਆ। ਉਹ ਚੂੜੀ ਤੇ ਸੋਹਣੀ ਆ, ਨਾਲੇ ਉਹ ਭਾਬੀ ਆਈ ਸੀ, ਉਹ ਕਹਿੰਦੇ ਕਿ ਤੁਸੀਂ ਕਿ ਸੁਨਿਆਰੇ ਕੋ ਗਏ, ਕਿਉਂ ਐਵੇਂ ਕਿਸੇ ਦੀ ਸਿਰਦਰਦੀ ਲੈਣ ਦੇ ਜੇ? ਉਹਨਾਂ ਨੂੰ ਕੋਈ ਜੋ ਵੀ ਤੁਸੀਂ ਕਰਨਾ ਆਪੇ ਕਰੋ। ਹਾਂ।
ਉਹਦੀ ਮਜਬੂਰੀ ਹੈ। ਇਹ ਉਹ ਹੈ ਨਾ, ਚੂੜੀ ਗਿਰਵੀ ਰੱਖਣ ਆਈ ਹੈ। ਉਹ ਕਹਿੰਦੀ ਮੈਂ ਤੁਹਾਡੇ ਕੋਲ ਹੀ ਰੱਖਣੀ, ਮੈਨੂੰ ਤੁਹਾਡੇ ਤੇ ਵਿਸ਼ਵਾਸ ਹੈਗਾ। ਤੇ ਇਹ ਚੂੜੀ ਨਾ, ਉਹ ਕਹਿੰਦੀ ਮੈਨੂੰ ਪੰਜਾਹ ਹਜ਼ਾਰ ਰੁਪਇਆ ਚਾਹੀਦਾ, ਉਹਨੇ ਕੋਈ ਆਪਣੀ ਮਾਂ ਦਾ ਆਪਰੇਸ਼ਨ ਕਰਾਉਣਾ। ਤੇ ਮੈਂ ਗਈ ਸੀ ਸੁਨਿਆਰੇ ਕੋਲ ਇਹਦਾ ਮੁੱਲ ਪਵਾਉਣ, ਤੇ ਸੁਨਿਆਰਾ ਕਹਿੰਦਾ ਲੱਖ ਡੇਢ ਲੱਖ ਦੀ ਚੂੜੀ ਹੈ ਇਸ ਹਿਸਾਬ ਨਾਲ।
ਤੇ
ਤੇ ਮੈਂ ਕਿਹਾ ਜੇ ਗਿਰਵੀ ਰੱਖਣੀ ਹੋਵੇ ਤੇ ਫੇਰ? ਕਹਿੰਦਾ ਅੱਸੀ ਕੁ ਹਜ਼ਾਰ ਦੇ ਦਿਓ ਉਹਨਾਂ।
ਤੇ ਮੰਮੀ ਆਹ ਚੀਜ਼ ਜਿਹੜੀ ਤੁਸੀਂ ਮੈਨੂੰ ਦੱਸਣ ਦੇ ਜੀ, ਜਾ ਕੇ ਭਾਬੀ ਨੂੰ ਦੱਸੋ ਕਿ ਲੱਖ ਡੇਢ ਲੱਖ ਦੀ ਤੇਰੀ ਚੂੜੀ ਆ, ਜਾ ਕੇ ਉਹਨੂੰ ਵੇਚ ਦੇ, ਪੰਜਾਹ ਹਜ਼ਾਰ ਰੁਪਇਆ ਕੋਲ ਰੱਖ ਲਈ ਤੇ ਜਿਹੜੇ ਪੈਸੇ ਬਚਣਗੇ ਉਹ ਤੂੰ ਅੱਗੇ ਸੋਨਾ ਬਣਾ ਲਿਆ, ਕੁਝ ਵੀ ਕਰ ਲੈ।
ਤੂੰ ਪਾਗਲ ਹੀ ਰਹਿਣਾ, ਮੈਂ ਤੇਰਾ ਫਾਇਦਾ ਸੋਚਣੀ ਵੀ, ਮੈਨੂੰ ਕੀ ਲੋੜ ਹੈ ਦੱਸਣ ਦੀ।
ਮੰਮੀ
ਮੈਂ ਤਾਂ ਉਹਨੂੰ ਕਿਹਾ ਪੈਂਤੀ ਹਜ਼ਾਰ ਮੁੱਲ ਪਿਆ ਹੀ ਇਹਦਾ, ਤੇ ਪੰਜ ਹਜ਼ਾਰ ਚੱਲ ਮੈਂ ਆਪਣੇ ਕੋਲੋਂ ਵੱਧ ਦੇ ਦਾਂਗੀ। ਉਹ ਕਹਿੰਦੀ ਜਿਸ ਤਰ੍ਹਾਂ ਮਰਜ਼ੀ ਦਸ ਹਜ਼ਾਰ ਮੇਰਾ ਮੈਨੂੰ ਹੋਰ ਕਰ ਦਿਓ ਤੇ ਪੰਜਾਹ ਹਜ਼ਾਰ ਮੇਰਾ ਪੂਰਾ ਕਰ ਦਿਓ। ਉਹ ਬਿਮਾਰੀ ਜੀ ਮੰਨਦੀ ਨਹੀਂ ਪੰਜਾਹ ਦਾ, ਤੇ ਕੋਈ ਗੱਲ ਨਹੀਂ, ਦੇ ਦੇਣੇ ਦਸ ਹਜ਼ਾਰ ਹੋਰ, ਤੇ ਫੇਰ ਵੀ ਸਾਨੂੰ ਤੀਹ ਹਜ਼ਾਰ, ਪੰਜਾਹ ਹਜ਼ਾਰ ਦੇ ਕੇ ਤੀਹ ਹਜ਼ਾਰ ਦਾ ਫਾਇਦਾ ਹੀ।
ਉਹ ਮੰਮੀ ਆਪਣਾ ਤੇ ਫਾਇਦਾ ਹੈਗਾ ਹੀ ਆ, ਪਰ ਤੁਹਾਨੂੰ ਨਹੀਂ ਲੱਗਦਾ ਤੁਸੀਂ ਉਹਨਾਂ ਦੀ ਮਜਬੂਰੀ ਦਾ ਨਜਾਇਜ਼ ਫਾਇਦਾ ਚੁੱਕਣ ਦੇ ਜੇ?
ਤੇ ਮੈਂ ਐਵੇਂ ਨਜਾਇਜ਼ ਦੇ ਦਾਂ ਉਹਨੂੰ ਪੈਸੇ? ਇੰਨੀ ਸਿਰਦਰਦੀ ਲਈ ਤੇ ਐਵੇਂ ਹੀ ਦੇ ਦਾਂ ਪੈਸੇ?
ਬਸ ਕਰ ਸਾਹਿਲ, ਇਹਨਾਂ ਨੂੰ ਨਾ ਮੇਰੀ ਮਜਬੂਰੀ ਦਾ ਫਾਇਦਾ ਚੁੱਕ ਲੈਣ ਦੇ। ਨਾਲੇ ਮੈਨੂੰ ਕੀ ਪਤਾ ਇਹ ਕਿਸੇ ਨੂੰ ਚੂੜੀ ਦਿਖਾ ਕੇ ਆਏ ਵੀ ਹੈ ਕਿ ਨਹੀਂ। ਮੇਰੀ ਤੇ ਇਸ ਵੇਲੇ ਨਾ ਸਾਹਿਲ ਲੋੜ ਦਾ ਮੁੱਲ ਹੈਗਾ ਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਜਿਹੜੀ ਤੁਹਾਨੂੰ ਆਪਾਂ ਸਟੋਰੀ ਦਿਖਾਈ ਆ, ਇਹਦੇ ਵਿੱਚ ਆਪਾਂ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਜਦੋਂ ਵੀ ਕਿਸੇ ਨੂੰ ਕੋਈ ਬਹੁਤ ਮੁਸੀਬਤ ਵਿੱਚ ਫਸਿਆ ਹੋਵੇ ਨਾ, ਤੇ ਉਹਦੀ ਮਜਬੂਰੀ ਦਾ ਨਜਾਇਜ਼ ਫਾਇਦਾ ਨਹੀਂ ਚੁੱਕਣਾ ਚਾਹੀਦਾ। ਸਗੋਂ ਐਸੇ ਟਾਈਮ ਦੇ ਵਿੱਚ ਨਾ ਤੁਹਾਨੂੰ ਆਪਣੇ ਵੱਲੋਂ ਵੀ ਕੁਝ ਮਦਦ ਕਰਨੀ ਪਵੇ ਨਾ, ਉਹਦੀ ਮਦਦ ਕਰਨੀ ਚਾਹੀਦੀ ਆ। ਤੇ ਤੁਸੀਂ ਦੱਸੋ।
ਮੈਂ ਇਹਨਾਂ ਦੀ ਮਜਬੂਰੀ ਦਾ ਫਾਇਦਾ ਉਠਾਇਆ ਜੀ।
ਹੂੰ।
ਹਾਂ,
ਲੱਖ ਡੇਢ ਲੱਖ ਦੀ ਚੂੜੀ ਮੈਂ ਪੈਂਤੀ ਹਜ਼ਾਰ ਚ ਇਹਨਾਂ ਨੂੰ ਕਹਿੰਦੀ ਵੀ ਮੁੱਲ ਪਿਆ।
ਜਿਹੜਾ ਬੰਦਾ ਫਸਿਆ ਹੁੰਦਾ ਨਾ, ਤੇ ਉਹਨੂੰ ਪਤਾ ਵੀ ਹੁੰਦਾ ਵਾ ਕਿ ਮੇਰੀ ਜਿਹੜੀ ਚੀਜ਼ ਹੈ ਨਾ, ਉਹਦੀ ਕੀਮਤ ਵੱਧ ਆ, ਪਰ ਇਸ ਟਾਈਮ ਉਹਦੇ ਤੇ ਮਜਬੂਰੀ ਇੰਨੀ ਪੈ ਜਾਂਦੀ ਆ ਕਿ ਉਹਨੂੰ ਜੋ ਵੀ ਮਿਲੇ ਨਾ, ਬੰਦਾ ਕਹਿੰਦਾ ਚੱਲ ਮੈਨੂੰ ਮਿਲ ਜਾਵੇ ਬਸ ਮੈਂ ਇੱਕ ਆਹ ਚੀਜ਼ ਤੋਂ।
ਹਾਂ, ਮੇਰਾ ਕੰਮ ਸ ਮੇਰਾ ਕੰਮ ਸਰਨਾ ਚਾਹੀਦਾ।
ਪਤਾ ਕਿ ਕਈ ਵਾਰੀ ਕੀ ਹੁੰਦਾ ਹੈ ਕਿ ਜਿਸ ਤਰ੍ਹਾਂ ਅਹ, ਇਹਦੇ ਚ ਕਈ ਸਵਾਲ ਵੀ ਹੋ ਸਕਦਾ ਸਾਨੂੰ ਕਮੈਂਟ ਵੀ ਆਣ।
ਹਾਂ,
ਸੋਨੀਆ ਦਿਓ ਮਾਈਕ। ਤੇ ਕਈ ਵਾਰੀ ਸਾਨੂੰ ਕਮੈਂਟ ਵੀ ਆਣਗੇ ਕਿ ਤੁਸੀਂ ਮਤਲਬ ਇਹ ਵੇਚੀ ਕਿਉਂ ਨਹੀਂ। ਕਈ ਵਾਰੀ ਕੀ ਹੈ ਕਿ ਬੰਦਾ ਮਜਬੂਰ ਹੁੰਦਾ, ਉਹ ਚੀਜ਼ ਵੇਚ ਨਹੀਂ ਸਕਦਾ, ਗਹਿਣੇ ਰੱਖ ਸਕਦਾ।
ਵੇਚ ਵੀ ਨਹੀਂ ਸਕ। ਹਾਂ,
ਬੜੇ ਭੈਣ ਜੀ ਹੁੰਦੇ ਆ, ਵੇਚਦੇ ਨਹੀਂ ਹੈਗੇ ਚੀਜ਼।
ਹੁੰਦੇ ਆ, ਹੁੰਦੇ। ਹਾਂ,
ਵੇਖੋ
ਕੁਝ ਨਾ ਯਾਦਾਂ ਜੁੜੀਆਂ ਹੁੰਦੀਆਂ ਉਹਦੇ ਨਾਲ, ਕੁਝ ਨਾ ਕੁਝ ਚੀਜ਼ ਜ਼ਰੂਰ ਜੁੜੀ ਹੁੰਦੀ ਆ।
ਯਾਦਾਂ ਜੁੜੇ, ਵੱਡਿਆਂ ਦਾ ਆਸ਼ੀਰਵਾਦ ਹੁੰਦਾ।
ਬੰਦਾ ਕੋਸ਼ਿਸ਼ ਕਰਦਾ ਚੱਲ ਯਾਰ ਮਾੜੇ ਟਾਈਮ ਤੋਂ ਜੇ ਮੈਂ ਨਿਕਲ ਜੂੰਗਾ ਨਾ, ਕੀ ਪਤਾ ਮੈਂ ਇਹਨੂੰ ਛੁਡਾ ਹੀ ਲਵਾਂ, ਇਹ ਮੇਰੀ ਚੀਜ਼ ਆਪਣੀ ਹੋ ਹੀ ਜਾਵੇ। ਤੇ ਫਿਰ ਨਾ ਬੰਦਾ ਕਿਸੇ ਆਪਣੇ ਉੱਤੇ ਵਿਸ਼ਵਾਸ ਕਰਦਾ ਵਾ ਕਿ ਚੱਲ ਯਾਰ ਮੈਂ ਉਹਦੇ ਕੋਲ ਜਾਊਂਗਾ ਨਾ ਜਾਂ ਜਾਊਂਗੀ ਤੇ ਉਹ ਮੇਰੀ ਮਜਬੂਰੀ ਨੂੰ ਸਮਝੂਗਾ।
ਹਾਂ,
ਪਰ ਕੁਝ ਲੋਕ ਇੱਦਾਂ ਦੇ ਹੁੰਦੇ ਆ ਕਿ ਉਹ ਮਜਬੂਰੀ ਦਾ ਨਜਾਇਜ਼ ਫਾਇਦਾ ਚੁੱਕਦੇ ਆ। ਤੇ ਆਪਾਂ ਇਹ video ਰਾਹੀਂ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਜਦੋਂ ਵੀ ਕਦੀ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਦਾਂ ਦਾ ਕੋਈ ਮੌਕਾ ਆਵੇ ਤੇ ਤੁਸੀਂ ਇੱਦਾਂ ਦੀ ਫਾਇਦਾ ਨਾ ਚੁੱਕੋ।
ਕੋਸ਼ਿਸ਼ ਕਰੋ ਕਿਸੇ ਦੀ ਮਜਬੂਰੀ ਦਾ ਫਾਇਦਾ ਨਾ ਉਠਾਓ, ਨਾ ਉਠਾ।
ਭੈਣ ਜੀ, ਇਹਦੇ ਵਿੱਚ ਮੇਨ ਗੱਲ ਹੈਗੀ ਆ ਕਿ ਸੋਨੀਆ ਜਿਹੜਾ ਮੈਂ ਚਾਹੁੰਦੀ ਸੀ ਕਿ ਮੈਸੇਜ ਤੁਸੀਂ ਦਿਓ, ਉਹ I think ਮੈਨੂੰ ਲੱਗ ਰਿਹਾ ਕਲੀਅਰ ਨਹੀਂ ਕਰ ਪਾ ਰਹੇ।
ਹੂੰ ਹੂੰ
ਤੇ ਇਹਦੇ 'ਚ ਸਟੋਰੀ 'ਚ ਇਹ ਹੈ ਕਿ ਲੋੜ ਦਾ ਮੁੱਲ,
ਲੋੜ ਦਾ ਮੁੱਲ ਹੈ। ਉਹਨੂੰ ਲੋੜ ਬਹੁਤ ਸੀ, ਇਸ ਲਈ ਥੋ ਥੋੜੇ ਪੈਸਿਆਂ 'ਚ ਹੀ ਉਹ ਦੇਣ ਨੂੰ ਤਿਆਰ ਹੋ ਗਈ।
ਉਹਨੂੰ ਲੋੜ ਸੀ। ਹਾਂ, ਬਸ ਲੋੜ ਦਾ ਮੁੱਲ ਆ ਕਿ ਉਹ ਜਿਹੜੀ ਚੀਜ਼ ਬੰਦਾ ਪੈਂਤੀ ਹਜ਼ਾਰ 'ਚ ਵੀ ਲੈਣ ਨੂੰ ਤਿਆਰ ਹੋ ਗਿਆ ਕਿ ਕੋਈ ਨਹੀਂ, ਮੇਰੀ ਪਤਾ ਵੀ ਉਹਨੂੰ ਕਿ ਮੇਰੀ ਚੀਜ਼
ਹੂੰ। ਹਾਂ,
ਪਤਾ ਵੀ ਹੈ,
ਇੰਨੇ ਦੀ ਆ।
ਐਨੇ ਦੀ ਹੈ।
ਪਰ ਮਜਬੂਰੀ ਹੋ ਗਈ ਨਾ।
ਇੱਕ ਵਿਸ਼ਵਾਸ ਤੇ ਇੱਕ ਲੋੜ ਦਾ ਮੁੱਲ।
ਹਾਂ।
ਲੋੜ ਦਾ ਮੁੱਲ।
ਚਲੋ ਜੀ, ਜੇ ਸਾਡੀ ਸਟੋਰੀ।
ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਹੋਵੇ ਤੇ ਇਹਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਸੁਜੈਸ਼ਨਸ ਜ਼ਰੂਰ ਦਿਓ ਕਿ ਤੁਹਾਨੂੰ ਕੀ ਵਧੀਆ ਲੱਗਦਾ ਵਾ, ਕੀ ਨਹੀਂ ਵਧੀਆ ਲੱਗਦਾ। ਤੇ ਇੱਕ ਚੀਜ਼ ਹੋਰ, ਜੇ ਤੁਸੀਂ ਚਾਹੁੰਦੇ ਜੇ ਨਾ ਤੁਹਾਡੀ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਐਸੀ ਚੀਜ਼ ਹੋਈ ਆ ਕਿ ਜਿਹੜੀ ਤੁਸੀਂ ਚਾਹੁੰਦੇ ਜੇ ਕਿ ਆਪਾਂ ਸਾਰਿਆਂ ਅੱਗੇ ਉਹ ਲੈ ਕੇ ਆਈਏ, ਤੇ ਤੁਸੀਂ ਜਿਹੜੀ ਸਾਨੂੰ ਆਪਣੀਆਂ ਸਟੋਰੀਜ਼ ਆ ਉਹ ਸਾਨੂੰ ਇੰਸਟਾਗ੍ਰਾਮ ਤੇ ਸੈਂਡ ਕਰ ਸਕਦੇ ਜੇ।
ਸੈਂਡ ਕਰੋ।
ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਸਾਡੀ ਇੰਸਟਾਗ੍ਰਾਮ ਤੇ ਇੱਕ I D ਆ ਕਾਸ਼ਵੀ ਫੋਰ ਜ਼ੀਰੋ ਫੋਰ, ਰਾਮਗੜੀਆ ਮੋਹਿਤ, Jasbir Kaur I D ਆ ਸਾਡੀਆਂ ਇੰਸਟਾਗ੍ਰਾਮ ਆਈਡੀਆਂ ਵਾ। ਇਹਦੇ ਤੇ ਤੁਸੀਂ ਸਾਨੂੰ ਨਾ ਆਪਣੀਆਂ ਸਟੋਰੀਜ਼ ਭੇਜਿਆ ਕਰੋ ਤੇ ਆਪਾਂ ਉਹ ਸਟੋਰੀਜ਼ ਜ਼ਰੂਰ ਬਣਾਵਾਂਗੇ। ਤੇ ਬਾਕੀ ਧੰਨਵਾਦ ਸਾਰਿਆਂ ਦਾ।
ਧੰਨਵਾਦ ਜੀ।